ਉੱਥੇ ਦੋ ਜੋੜੀ ਸੀ ਜੋਤਸ਼ੀਆਂ ਦੀ, ਸੀਗੇ ਤਾਂ ਰਾਜਸਥਾਨ ਵੱਲ ਦੇ।
ਹਾਂਜੀ।
ਤੇ ਉਹ ਮੀਂਹਾਂ ਦੀ ਰੁੱਤ 'ਚ ਬਨੂੜ ਆ ਗਏ ਕਮਰਾ ਲੱਭਣ ਵਾਸਤੇ।
ਅੱਛਾ।
ਗਾਹਾਂ ਇੱਕ ਘਰ ਕੋਲ ਦੀ ਲੰਘਣ ਲੱਗੇ, ਉਹ ਰਿਟਾਇਰਡ BDO ਸੀ।
ਹੂੰ।
ਤੇ ਉੱਥੇ ਉਹ ਕਹਿੰਦੇ ਵੀ ਰੋਟੀ ਪੁੱਛੀ ਉਹਨੇ, ਰੋਟੀ ਹੈਗੀ ਆ? ਉਹ ਖਾਣ ਲੱਗ ਗਏ।
ਹੂੰ।
ਉਹਨਾਂ ਨੇ ਬਹਾਨਾ ਜਿਹਾ ਬਣਾਇਆ, ਕਹਿੰਦੇ ਤੁਹਾਡੇ ਘਰ ਤਾਂ ਸੋਨਾ ਦੱਬਿਆ ਹੋਇਆ।
ਅੱਛਾ।
ਕਹਿੰਦੇ ਵੀ ਜਦੋਂ ਲੜਾਈ ਹੋਈ ਸੀ, ਕੋਈ ਸਲੀਮ ਸੀ ਜਾਂਦਾ ਹੋਇਆ ਤੇ ਇੱਥੇ ਸੋਨਾ ਦੱਬ ਗਿਆ, ਤੇ ਤੁਹਾਨੂੰ ਕਿਸੇ ਨੇ ਦੱਸਿਆ ਨਹੀਂ, ਤੁਸੀਂ ਕਢਾਇਆ ਨਹੀਂ?
ਹਾਂ। ਅੱਛਾ। ਹੂੰ।
ਉਹ ਘਰ ਵਾਲੇ ਉਹਦੇ ਚੱਕਰਾਂ 'ਚ ਪੈ ਗਏ।
ਹੂੰ।
ਕਹਿੰਦੇ ਵੀ ਕਢਾਓ ਜੀ ਇਹਨੂੰ, ਸੋਨੇ ਨੂੰ ਕਢਾਓ। ਉਹਨੇ, ਹਾਂਜੀ, ਉਹਨਾਂ ਨੇ ਠੱਗੀ ਦਾ ਕਾਰੋਬਾਰ ਸ਼ੁਰੂ ਕਰ ਲਿਆ।
ਹਾਂ, ਲਾਲਚ ਹੋ ਗਿਆ ਉਹਨਾਂ ਨੂੰ। ਅੱਛਾ।
ਉਹ ਰੋਜ਼ ਉਹਨਾਂ ਦੇ ਲੱਗੇ ਸੀਗੇ ਫਰਸ਼ ਲੱਗੇ ਹੋਏ ਬਹੁਤ ਸੋਹਣੇ, ਫਰਸ਼ ਤੜਵਾਏ, ਟੋਆ ਪੱਟਣ ਲੱਗ ਪਏ।
ਹੂੰ।
ਰੋਜ਼ ਫੁੱਟ ਕੁ ਟੋਆ ਪੱਟ ਲਿਆ ਕਰਨ ਤੇ ਸ਼ਾਮ ਤੱਕ ਉਹ
ਅੱਛਾ। ਉਹਨਾਂ ਨੂੰ ਆਏਂ ਸੀਗਾ ਵੀ ਸੋਨਾ ਮਿਲ ਗਿਆ ਤਾਂ ਫਰਸ਼ ਫੁਰਸ਼ ਤਾਂ ਕੀ ਮਹਿਲ ਪਾਵਾਂਗੇ ਦੁਬਾਰਾ।
ਹਾਂ ਮਹਿਲ ਪਾਵਾਂਗੇ। ਉਹਨਾਂ ਨੂੰ ਤਾਂ ਫੇਰ ਤਾਂ ਇਕੱਲਾ ਹੀ ਮਹਿਲ ਥੋੜ੍ਹਾ, ਫਿਰ ਤਾਂ ਅੱਧਾ ਬਨੂੜ ਖਰੀਦਾਂਗੇ ਜੇ ਜਿੰਨਾ ਸੋਨਾ ਦੱਸਿਆ।
ਹਾਂ। ਹਾਂ। ਹੂੰ।
ਉਹਨਾਂ ਨੇ ਜੀ ਕਰਦਿਆਂ ਕਰਾਉਂਦਿਆਂ ਨੇ 5-7 ਫੁੱਟ ਟੋਆ ਪੱਟ ਲਿਆ। ਰੋਜ਼ ਕਹਿ ਦਿਆ ਕਰਨ ਵੀ ਆਪਣੇ ਕੋਲ ਤਾਂ ਕੋਈ ਅਵਿੱਗਿਆ ਹੋ ਗਈ, ਸੋਨਾ ਫੁੱਟ ਥੱਲੇ ਚਲਾ ਗਿਆ।
ਅੱਛਾ, ਹੋਰ ਥੱਲੇ ਚਲਾ ਗਿਆ। ਅੱਛਾ।
ਉਹਨਾਂ ਨੂੰ ਇਹ ਸੀ ਵੀ ਸਾਡੀ ਠੱਗੀ ਠੋਰੀ ਇਸ ਤਰ੍ਹਾਂ ਕਰ ਦਿਓ, 70-80 ਹਜ਼ਾਰ ਉਹਨਾਂ ਤੋਂ ਛੱਕ ਗਏ।
ਅੱਛਾ।
ਆਪਣੇ ਜਸਵਿੰਦਰ ਟਵਾਣਾ ਜਿਹੜੇ ਹੁਣ DSP ਆ, ਉਦੋਂ ਇੱਥੇ ਮੈਂ SHO ਹੁੰਦਾ ਸੀ, ਉਹ ਐਸਆਈ ਹੁੰਦੇ ਸੀ।
ਹੂੰ। ਹੂੰ।
ਉਹਨਾਂ ਕੋਲੇ ਕੋਈ ਬੰਦਾ ਆਇਆ ਵੀ ਠੱਗੀ ਵੱਜ ਰਹੀ ਹੈ।
ਅੱਛਾ, ਕੰਟੀਨਿਊਸ ਚੱਲ ਰਿਹਾ।
ਹੁਣ ਤੱਕ ਇਹ ਸੁਣਿਆ, ਹਾਂ, ਹੁਣ ਤੱਕ ਤਾਂ ਇਹ ਸੁਣਿਆ ਸੀ ਨਾ ਆਪਾਂ ਵੀ ਠੱਗੀ ਵੱਜ ਗਈ, ਵੱਜ ਰਹੀ ਪਹਿਲੀ ਵਾਰ ਸੀ।
ਹਾਂ, ਹਾਂ, ਹਾਂ। ਹਾਂ, ਉਹ ਕਹਿੰਦੇ ਵੀ ਪਹਿਲੀ ਵਾਰੀ ਸੁਣਿਆ ਕੇਸ ਇਹ। ਹੂੰ।
ਉਹਨੇ ਸਾਰੀ ਕਹਾਣੀ ਦੱਸੀ।
ਹੂੰ।
ਅਸੀਂ ਗਏ ਉੱਥੇ ਤਾਂ BDO ਸਾਹਿਬ ਦੇ ਘਰੇ ਉਸ ਤਰ੍ਹਾਂ ਜਦੋਂ ਕਮਰੇ 'ਚ ਵੜੇ, ਧੂਫ ਕੀਤੀ ਹੋਈ, ਲਾਲ ਰੰਗ ਦੇ ਕੱਪੜੇ ਦਾ ਪਤਾ ਨਹੀਂ ਕੀ ਕੁਛ ਸਜਾਇਆ ਹੋਇਆ ਤੇ ਹੋਰ ਹੀ ਮਾਹੌਲ ਬਣਿਆ ਹੋਇਆ, ਡਰਾਉਣਾ ਜਿਹਾ ਮਾਹੌਲ ਬਣਾਇਆ ਹੋਇਆ।
ਅੱਛਾ। ਹੂੰ, ਹੂੰ, ਹੂੰ।
ਪੰਡਤ ਜੀ ਬੈਠੇ, ਅਸੀਂ ਖੜਾ ਹੋ।
ਹੂੰ।
ਪੰਡਤ ਅੱਗੋਂ ਚਾਰੇ ਚੱਕ ਕੇ ਪਵੇ ਸਾਨੂੰ ਵੀ ਕੌਣ ਹੋ ਦੁਸ਼ਟ, ਹਾਂ ਪਾਪੀ ਆਤਮਾ, ਕੌਣ ਹੋ ਆਪ, ਹੈ ਨਾ।
ਅੱਛਾ। ਅੱਛਾ। ਹੂੰ।
ਅਸੀਂ ਪਹਿਲਾਂ ਹੀ ਧਾਰ ਕੇ ਗਏ ਸੀ ਵੀ ਪੰਡਤ ਨੂੰ ਤਾਂ ਲਿਆਉਣਾ।
ਹੂੰ।
ਉਹ ਜਦੋਂ ਉੱਥੋਂ ਚੱਕਿਆ ਲਿਆਂਦਾ ਤਾਂ BDO ਨੂੰ ਕੁਛ ਕੁਛ ਸਮਝ ਆ ਗਈ ਸੀ ਵੀ ਮੇਰੇ ਨਾਲ ਠੱਗੀ ਵੱਜ ਗਈ।
ਹੂੰ, ਠੱਗੀ ਵੱਜ ਰਹੀ ਹੈ।
BDO ਨੇ ਬਿਆਨ ਲਿਖਾਤੇ ਵੀ ਮੇਰੇ ਨਾਲ ਠੱਗੀ ਮਾਰ ਰਹੇ ਆ ਇਹ, ਜਾਂ ਮੇਰਾ ਸੋਨਾ ਲੈ ਗਏ ਜਾਂ ਮੇਰੇ ਪੈਸੇ ਲੈ ਗਏ।
ਅੱਛਾ। ਹੂੰ, ਹੂੰ, ਹੂੰ।
ਅਸੀਂ ਪੰਡਤ ਨੂੰ ਲਿਆਂਦਾ ਥਾਣੇ।
ਅੱਛਾ।
ਜਦੋਂ ਥਾਣੇ ਲਿਆਂਦੇ ਤਾਂ ਪੰਡਤ ਨੇ ਸਾਡਾ ਥਾਣਾ ਘੁਮਾਤਾ ਗੱਲਾਂ 'ਚ।
ਅੱਛਾ, ਅਜੇ ਉੱਥੇ ਆ ਕੇ ਵੀ ਮਤਲਬ ਰੋਅਬ ਮਾਰ ਰਿਹਾ ਸੀ। ਹਾਂ।
ਹਾਂ, ਰੋਬ ਉਹਦਾ ਉਹੀ ਡਰਾਵੇ ਵਾਲਾ ਮਾਹੌਲ ਜਿਹੜਾ ਆਪਾਂ ਕਹਿੰਦੇ ਵੀ ਡਰ ਕ੍ਰੀਏਟ ਕਰਦੇ ਆ।
ਹਾਂ, ਹਾਂ।
थाना घूम जाएगा, निकल जाओ यहाँ से, गिर पड़ेगी बिल्डिंग, आप भी हाँ इनके साथ आप भी तबाह हो जाओगे, आप बाल बच्चों वाले है, आप चले जाओ।
ਅੱਛਾ। ਅੱਛਾ।
ਅੱਧੀ ਪੁਲਿਸ ਬਾਹਰ ਨਿਕਲ ਗਈ ਥਾਣੇ ਤੋਂ, ਮੈਂ ਤੇ ਟਵਾਣਾ ਰਹਿ ਗਏ, ਬਾਕੀ ਇੱਕ ਦੋ ਹੋਰ ਸੱਜਣ ਸੀ, ਰੂੜ ਸਿੰਘ ਸੀ, ਉਹ ਰਹਿ ਗਏ, ਬਾਕੀ ਸਾਰੇ ਬਾਹਰ ਭੱਜਣ।
ਡਿੱਗੂਗਾ ਥਾਣਾ ਤਾਂ। ਅੱਛਾ, ਸੱਚੀਓ ਡਰ ਗਏ ਉਹ, ਹੈਂ?
ਅੱਛਾ, ਉਹ ਸੋਚਣ ਵੀ SHO ਤਾਂ ਆਪ ਤਾਂ ਮਰੂਗਾ ਹੀ ਮਰੂਗਾ, ਸਾਨੂੰ ਵੀ ਮਰਵਾਊ।
ਸਾਨੂੰ ਵੀ ਮਰਾਊ ਨਾਲ, ਹਾਂ, ਹਾਂ।
ਅਸੀਂ ਪਰਚਾ ਪੁਰਚਾ ਦੇ ਕੇ ਉਹਨੂੰ ਹਵਾਲਾ 'ਚ ਦੇਤਾ। ਜਦੋਂ ਉਹਨੂੰ ਚੱਕ ਕੇ ਲਿਆਂਦਾ, ਸਾਨੂੰ ਪਤਾ ਲੱਗਿਆ ਵੀ ਇਹਦੀ ਦਾਰੂ ਪੀਤੀ ਹੋਈ ਹੈ।
ਅੱਛਾ।
ਸਵੇਰ ਤੱਕ ਉਹਦੀ ਦਾਰੂ ਲਹਿ ਗਈ।
ਹੂੰ।
ਸਵੇਰੇ ਜਦੋਂ ਪੁੱਛਗਿੱਛ ਕਰਨ ਲੱਗੇ, ਉਹਨੇ ਆਪਦਾ ਸਾਰੀ ਸਟੋਰੀ ਦੱਸਤੀ ਵੀ ਅਸੀਂ ਠੱਗੀ ਕਿਵੇਂ ਮਾਰਦੇ ਆ, ਹਨਾ।
ਵੀ ਠੱਗੀ ਮਾਰਦੇ ਸੀ, ਹਾਂ ਹਾਂ ਹਾਂ।
ਉਹ ਕਹਿੰਦਾ ਸਾਡਾ ਤਾਂ 5-7 ਦਿਨ ਦਾ ਖੇਡ ਹੁੰਦਾ, ਇਹ ਜ਼ਿਆਦਾ ਕਮਲੀ ਸੀ, ਲੰਬੀ ਚੱਲ ਗਈ।
ਹਾਂ। ਅੱਛਾ।
ਕਹਿੰਦਾ ਮੈਂ ਮੇਰੇ ਨਾਲ ਦੇ ਨੂੰ ਕਹਿ ਵੀ ਰਿਹਾ ਸੀ ਵੀ ਆਪਾਂ ਨਿਕਲ ਜਾਈਏ, ਇਹ ਥੋੜ੍ਹਾ ਜਿਹਾ ਹੋਰ ਲਾਲਚ ਕਰ ਗਿਆ।
ਵੀ ਬਹੁਤ ਹੋ ਗਿਆ ਹੁਣ, ਹਾਂ। ਹਾਂ, ਚਲੋ।
ਚਲੋ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਪੁੱਛਗਿੱਛ ਕਰਕੇ ਤੇ ਚਲੇ ਗਏ।
ਹੂੰ।
ਮੈਂ ਇੱਕ ਦਿਨ ਬਾਹਰ ਗਿਆ ਸੀ, ਦੂਜੇ ਦਿਨ ਜਦੋਂ ਮੈਂ ਆਇਆ ਤੇ ਪੰਡਤਾਂ ਦੇ ਚਿੱਟੇ ਕੱਪੜੇ ਦੁੱਧ ਵਰਗੇ ਪਾਏ ਹੋਏ ਤੇ ਬੈਠੇ ਉੱਥੇ ਬੀੜੀ ਪੀ ਜਾਣ।
ਅੱਛਾ। ਹੂੰ।
ਮੈਂ ਕਿਹਾ ਵੀ ਇਹ ਪੰਡਤ ਕੱਲ੍ਹ ਤਾਂ ਇਹਨਾਂ ਦੇ ਹੋਰ ਕੱਪੜੇ ਸੀ, ਅੱਜ ਚਿੱਟੇ ਕੱਪੜੇ, ਇਹਨਾਂ ਦੇ ਕੋਈ ਰਿਸ਼ਤੇਦਾਰ ਆਇਆ?
ਹਾਂ।
ਮੈਂ ਕਹਿੰਦੇ ਨਹੀਂ ਜੀ, ਇਹਨਾਂ ਨੂੰ ਤਾਂ ਕੋਈ ਨਹੀਂ ਮਿਲਣ ਆਇਆ। ਮੈਂ ਪੰਡਤ ਨੂੰ ਪੁੱਛਿਆ, ਮੈਂ ਕੱਪੜੇ ਤੇਰੇ ਕੋਲ ਕਿਵੇਂ? ਕਹਿੰਦੇ ਸਾਨੂੰ ਨਾ ਇੱਥੇ ਕੁਆਟਰਾਂ 'ਚ ਸਫਾਈ ਕਰਾਉਣ ਲੈ ਗਏ ਸੀ, ਅਸੀਂ ਉੱਥੇ ਬੀਬੀਆਂ ਦਾ ਹੱਥ ਦੇਖਿਆ, ਉਹਨਾਂ ਨੇ ਪੈਸੇ ਦੇ ਕੇ ਕੱਪੜੇ ਬਣਾ ਲਏ।
ਅੱਛਾ। ਅੱਛਾ। ਅੱਛਾ, ਉੱਥੇ ਵੀ ਬੇਵਕੂਫ ਬਣਾ ਗਏ ਹੈਂ।
ਮਤਲਬ ਥਾਣੇ 'ਚ ਵੀ ਨਹੀਂ ਟਲੇ, ਥਾਣੇ 'ਚ ਵੀ ਨਹੀਂ ਟਲੇ, ਹੈ ਨਾ।
ਕਮਾਲ ਹੋ ਗਈ ਯਾਰ, ਕਮਾਲ ਹੱਦ ਆ ਵੈਸੇ ਇਹ ਵੀ ਹੈ ਨਾ, ਕੋਈ ਕਹਿ ਲਓ ਜਿਵੇਂ ਬੇਵਕੂਫੀ ਦੀ ਹੱਦ ਹੀ ਹੈ।
ਬੇਵਕੂਫ, ਹਾਂ, ਭਰਮਾਂ ਦੀ, ਵਹਿਮਾਂ ਭਰਮਾਂ ਦੀ ਹੱਦ ਹੈ।
ਹਾਂ ਹਾਂ।